ਪਹਿਲਾਂ ਤਾਂ ਸਾਰੀ ਸੰਗਤ ਨੂੰ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਭਾਈ ਅੱਜ ਆਪਾਂ ਇਕੱਤਰ ਹੋਏ ਆ ਸ਼ਹੀਦ ਨਿਹੰਗ ਹਰਵਿੰਦਰ ਸਿੰਘ ਮਿੰਟੂ ਜੀ ਦੇ ਸ਼ਹੀਦੀ ਸਮਾਗਮ ਤੇ। ਅਸੀਂ ਤਾਂ ਭਾਈ ਬਹੁਤ ਲੰਬੇ ਸਮੇਂ ਤੋਂ ਜਾਣਦੇ ਆ ਭਾਈ ਹਰਵਿੰਦਰ ਸਿੰਘ ਮਿੰਟੂ ਨੂੰ। ਕਿਉਂ 2004-5 ਦੇ ਜੇ ਹਰਵਿੰਦਰ ਸਿੰਘ ਮਿੰਟੂ ਮੇਰੇ ਖਿਆਲ ਚ 12-13 ਚ ਗਏ ਸੀ। ਸਾਡੇ ਮਾਨਸਾ ਪਟਵਾਰੀ ਮਾਰਿਆ ਸੀ ਲਿੱਲੀ ਕਾਂਡ, ਉਹ ਵੀ ਇਹਨਾਂ ਦੀ ਹੀ ਪਲੈਨਿੰਗ ਸੀ। ਜਿਵੇਂ ਜੇਲ੍ਹਾਂ 'ਚ ਆਪਾਂ ਸੁਣਿਆ ਗਾਹੇ ਬਗਾਹੇ ਸੂਰਮੇ ਜਾਂਦੇ ਨੇ, ਉਹ ਦੱਸਦੇ ਨੇ ਵੀ ਭਾਈ ਫਲਾਨਾ ਬੰਦਾ ਫਲਾਨੇ ਬੰਦੇ ਦਾ ਆਰਗੇਨਾਈਜ਼ ਕਰਿਆ ਹੋਇਆ ਕੰਮ ਹੈ। ਲਿੱਲੀ ਕਾਂਡ ਵੀ ਇਹਨਾਂ ਦੇ ਸਿਰੋਂ ਹੀ ਹੋਇਆ। ਇੱਕ ਉਹ ਬੰਬ ਟਾਇਰ 'ਚ ਬੰਬ ਚਲਾਇਆ ਸੀ ਸਾਡੇ ਕੋਟ ਧਰਮੂ ਦੇ ਮੁੰਡਿਆਂ ਨੇ ਸਰਸੇ ਵਾਲੇ ਸਾਹਿਬ ਤੇ, ਉਹ ਵੀ ਇਹਨਾਂ ਦੀ ਦੇਖ ਰੇਖ 'ਚ ਹੋਇਆ। ਹੋਰ ਕਾਫੀ ਕੰਮ ਆ ਜਿਹੜੇ RSS ਵਾਲਿਆਂ ਨੂੰ ਸੋਧੇ ਲਾਏ, ਉਹ ਵੀ ਇਹਨਾਂ ਦੇ ਅੰਡਰ ਹੀ ਲੱਗੇ ਸੀ। ਫਿਰ ਭਾਈ ਸਾਹਿਬ ਜਦੋਂ ਗੋਆ ਤੋਂ ਫੜੇ ਗਏ, ਥਾਈਲੈਂਡ ਤੋਂ ਕਿਸੇ ਟੌਟ ਨੇ ਫੜਾਤੇ ਸੀ, ਫਿਰ ਇਹਨਾਂ ਨੂੰ ਨਾਭੇ ਜੇਲ੍ਹ 'ਚ ਲਿਆਂਦਾ ਸੀ ਤੇ ਉੱਥੇ ਇਹਨਾਂ ਨੇ ਜੇਲ੍ਹ 'ਚ ਰਹਿੰਦੇ ਹੋਏ, ਆ ਬਾਈ ਬੋਲ ਕੇ ਗਿਆ ਨਾਲ ਕਿਸਾਨ ਯੂਨੀਅਨ ਵਾਲਾ, ਜੇਲ੍ਹ 'ਚ ਰਹਿੰਦੇ ਹੋਏ ਜਿਹੜੇ ਗੈਂਗਸਟਰ ਕਹਿ ਦਿੰਦੇ ਆ, ਖੈਰ ਗੈਂਗਸਟਰ ਤਾਂ ਕੋਈ ਨਹੀਂ ਹੁੰਦਾ, ਹੁੰਦੇ ਤਾਂ ਉਹ ਆਪਣੇ ਵਰਗੇ ਮੇਰੇ ਵਰਗੇ ਮਾਤੜ ਹੀ ਹੁੰਦੇ ਨੇ, ਲੜ ਕੇ ਵਗ ਜਾਂਦੇ ਨੇ, ਗੈਂਗਸਟਰ ਸਰਕਾਰਾਂ ਬਣਾ ਦਿੰਦੀਆਂ, ਫੁੱਲ ਲਵਾਉਣ ਦੇ ਮਾਰੇ ਪੁਲਸੀਏ ਲੱਪੜ ਗੈਂਗਸਟਰ ਬਣਾ ਦਿੰਦੇ ਨੇ। ਉਹ ਉਹਨਾਂ ਨੂੰ ਸਿੱਖੀ ਦੇ ਰਾਹ ਤੋਰਤਾ ਸੀ ਲਗਭਗ ਹਰੇਕ ਨੂੰ। ਉਥੋਂ ਜੇਲ੍ਹ ਚੋਂ ਫਰਾਰ ਹੋਏ, ਫਰਾਰ ਹੋਣ ਤੋਂ ਬਾਅਦ ਉਹ ਤਾਂ ਸਾਰੇ ਕੱਢਤੇ। ਗੱਲ ਕਰ ਨਿਜ਼ਾਮੂਦੀਨ ਤੋਂ, ਸ਼ਾਇਦ ਮੈਂ ਗਲਤ ਨਾ ਹੋਵਾਂ, ਨਿਜ਼ਾਮੂਦੀਨ ਰੇਲਵੇ ਫਾਟਕ ਤੋਂ ਸਰਦਾਰ ਜੀ ਨੂੰ ਫੜ ਲਿਆ ਸੀ ਤੇ ਉੱਥੇ ਇਹਨਾਂ ਦਾ ਵਾਲਾਂ ਦਾ ਕਤਲ ਵੀ ਕਰਤਾ ਸੀ ਜਾਣ ਕੇ ਬਦਨਾਮੀ ਕਰਨ ਦੇ ਲਈ ਕਿ ਬਦਨਾਮੀ ਹੋਵੇ, ਕਿਉਂਕਿ ਜਦੋਂ ਇੰਨਾ ਲੰਬਾ ਸਮਾਂ ਫਰਾਰ ਰਿਹਾ ਉਦੋਂ ਨਹੀਂ ਕੇਸ ਕਟਾਏ ਤਾਂ ਐਡੇ ਕੰਮ ਖਾਤਰ ਕੀ ਕੇਸ ਕਟਾਉਣੇ ਸੀ। ਇਹਨਾਂ ਨੂੰ ਫੜ ਕੇ ਅੰਦਰ ਲਿਆਇਆ। ਉਦੋਂ ਬਾਅਦ ਉਹ ਜਿਹੜੇ ਨੌਜਵਾਨ ਸੀ ਉਹ ਕਰਾਹੇ ਪੈ ਗਏ, ਨਹੀਂ ਤਾਂ ਖਬਰੇ ਕਿੰਨੇ ਕੁ ਸੋਧੇ ਲੱਗਣੇ ਸੀ, ਕਿੰਨਿਆਂ ਕੁ ਨੂੰ ਗੱਡੀ ਚਾੜਨਾ ਸੀ। ਇਹ ਸੀ ਭਾਈ ਜਿੰਨਾ ਕੁ ਸਾਨੂੰ ਗਿਆਨ ਹੈ, ਜਿੰਨਾ ਕੁ ਸਾਨੂੰ ਪਤਾ ਹੈ ਸਰਦਾਰ ਹਰਵਿੰਦਰ ਸਿੰਘ ਜੀ ਬਾਰੇ ਤੇ ਉਹਦੇ ਕੇਸ ਵਾਲਾਂ ਬਾਰੇ, ਅਸੀਂ ਬਹੁਤਾ ਨਹੀਂ ਜਾਣਦੇ। ਬਹੁਤ ਵੱਡੀ ਦੇਣ ਹੈ ਸਿੱਖੀ 'ਚ, ਏਰੀਆ ਤੁਹਾਡਾ ਘੈਂਟ ਆ ਪੂਰਾ ਭਾਈ ਸਿੱਖੀ 'ਚ ਹੈ, ਸਾਡੇ ਤਾਂ ਇੰਨੀ ਸਿੱਖੀ ਹੈ ਨਹੀਂ। ਮਾਲਵੇ ਦੇ ਲੋਕ ਆ, ਗੱਲ ਕਰ ਹੈ ਖਰੇ ਨਿਜਮਾ ਸੁੱਚੇ ਸਾਫ਼ ਦਿਲ ਦੇ, ਕੋਈ ਬੇਈਮਾਨਾ ਨਹੀਂ ਮਨ 'ਚ। ਤੁਸੀਂ ਐਡੇ ਤਕੜੇ, ਇਹ ਤਾਂ ਖੈਰ ਉਹ ਤਾਂ ਦਿੱਲੀ ਦੇ ਸੀਗੇ, ਜਲੰਧਰ ਜ਼ਿਲ੍ਹੇ ਦੇ। ਗੱਲ ਕਰ ਗੁਰਦਾਸਪੁਰ 'ਚ ਵੀ ਬਹੁਤ ਜ਼ਿਆਦਾ ਯੋਧੇ ਹੋਏ ਨੇ ਯਾਰ, ਤੁਹਾਡੇ ਘਰ ਘਰ ਨਸ਼ਾ ਹੈ, ਹੈ ਨਾ ਬਾਈ ਨਸ਼ਾ? ਘਰ ਘਰ ਨਸ਼ਾ ਹੈਗਾ ਕਿ ਨਹੀਂ ਹੈਗਾ? ਬੋਲਦੇ ਨਹੀਂ। ਹਾਂ, ਮੈਂ ਬੜਾ ਦੇਖ ਰਿਹਾ ਫੇਸਬੁੱਕਾਂ ਤੇ ਲੋਕ ਛਾਲਾਂ ਮਾਰਦੇ ਆ, ਵੱਡੇ ਵੱਡੇ ਕੰਮ ਕਰ ਦਾਂਗੇ ਅਸੀਂ, ਕਿਸੇ ਗਾਉਣ ਵਾਲੇ ਨੂੰ ਕੁੱਟ ਦਾਂਗੇ ਅਸੀਂ, ਸੋਹਣੇ ਨੂੰ ਕੁੱਟ ਦਾਂਗੇ ਅਸੀਂ, ਨੱਚਣ ਵਾਲੇ ਨੂੰ ਕੁੱਟ ਦਾਂਗੇ। ਬਾਈ ਜੇ ਕੁੱਟਣਾ ਤਾਂ ਨਸ਼ਾ ਵੇਚਣ ਵਾਲੇ ਨੂੰ ਕੁੱਟੋ, ਜੋ ਸਾਡੇ ਜਵਾਕਾਂ ਨੂੰ ਨਸ਼ੇ ਨਾਲ ਮਾਰ ਰਹੇ ਨੇ।
ਜੋ ਸਾਡੇ ਸਮਾਜ ਦੇ ਅਸਲ 'ਚ ਅੱਜ ਦੁਸ਼ਮਣ ਨੇ। ਅੱਜ ਆਪਾਂ ਨੂੰ ਦੁਸ਼ਮਣ ਨਸ਼ਾ ਹੈ ਅੱਜ ਦੇ ਸਮੇਂ 'ਚ, ਜਿਸ ਨਾਲ ਸਾਡੀ ਨੌਜਵਾਨੀ ਖਤਮ ਹੋਣ ਦੇ ਕੰਢੇ ਆ ਚੁੱਕੀ ਹੈ। ਸਾਡੀ ਨੌਜਵਾਨੀ ਦੇ ਪੱਲੇ ਕੱਖ ਨਹੀਂ ਰਿਹਾ ਨਸ਼ੇ ਤੋਂ ਸਿਵਾ। ਬਹੁਤ ਬੁਰੀ ਤਰ੍ਹਾਂ ਵੜ ਚੁੱਕਿਆ ਹੈ। ਜਿਵੇਂ ਕਹਿੰਦੇ 92, 93, 91 ਵੇਲੇ ਇੱਥੇ 3-3 ਸਾਲ ਜੰਨ ਨਹੀਂ ਚੜ੍ਹਦੀ ਸੀ, ਹੁਣ ਵੀ ਕਈ ਪਿੰਡਾਂ 'ਚ ਜੰਨਾਂ ਚੜ੍ਹਨੋਂ ਹਟਾ ਦਿੱਤੀਆਂ ਚਿੱਟੇ ਨੇ। ਪਹਿਲਾਂ ਖਾੜਕੂਵਾਦ ਵੇਲੇ ਤੇ ਹੁਣ ਚਿੱਟੇ ਨੇ। ਸੋ ਭਾਈ ਚਿੱਟੇ ਦੇ ਬਲੈਕੀਏ ਵੀ ਬਹੁਤ ਨੇ, ਇਹਨਾਂ ਦੇ ਸੋਧੇ ਲਾਉਣੇ ਸ਼ੁਰੂ ਕਰੋ, ਡਾਂਗ ਫੇਰਨੀ ਸ਼ੁਰੂ ਕਰੋ। ਜੇਕਰ ਤੁਸੀਂ ਆਪਦੇ ਆਪ ਨੂੰ ਗੁਰੂ ਗੋਬਿੰਦ ਸਿੰਘ ਦੇ ਸੱਚੇ ਵਾਰਸ ਕਹਾਉਂਦੇ ਹੋ, ਸਤਿ ਸ੍ਰੀ ਅਕਾਲ, ਇਹਨਾਂ ਦੇ ਡਾਂਗ ਫੇਰੋ ਗੱਜ ਕੇ, ਫੇਰ ਲੋਟ ਆਉਣਗੇ। ਜੇ ਕੋਈ ਇੱਕ ਅੱਧਾ ਵਿੱਚ ਮੇਰਾ ਭਾਈ ਬੈਠਾ ਵੀ ਹੋਇਆ ਵੇਚਣ ਵਾਲਾ, ਜੇ ਉਹਨੂੰ ਜ਼ਿਆਦਾ ਦਰਦ ਹੋਇਆ ਆ ਮੈਨੂੰ ਮਿਲ ਲਿਓ, ਮੈਂ ਇਕੱਲੇ ਹੀ ਆਇਆ, ਮੇਰੇ ਕੋਲ ਕੋਈ ਅਸਲਾ ਨਹੀਂ। ਜਿੰਨਾ ਅਸਲਾ ਸਿੰਘ ਚੱਕੀ ਫਿਰਦੇ ਆ ਨਾ, ਇੰਨਾ ਅਸਲਾ ਸਾਨੂੰ ਦੇਵੇ ਪ੍ਰਮਾਤਮਾ, ਸਾਨੂੰ ਦੇਵੇ ਸਰਕਾਰ, ਅਸੀਂ ਹਟਾ ਦਈਏ। ਪ੍ਰਮਾਤਮਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਗਹਿਣੇ ਆ। ਸਾਡੇ ਕੋਲ ਤਾਂ ਇਕੱਲੇ ਸੋਟੇ ਆ, ਸੋਟੇ ਨਾਲ ਲੜਦੇ ਫਿਰਦੇ ਜਾਂ ਸ੍ਰੀ ਸਾਹਿਬਾਂ। ਸਰਕਾਰ ਦੋ ਨੰਬਰ ਦੇ ਅਸਲੇ ਪੁਲਿਸ ਰਹਿਣ ਨਹੀਂ ਦਿੰਦੀ। ਸੋ ਭਾਈ ਜ਼ਿਆਦਾ ਨਾ ਬੋਲਦੇ ਹੋ, ਖਿਮਾ ਦੇ ਜਾਚਕ ਹੈ, ਕਿਉਂਕਿ ਸਰਬ ਸਾਂਝੀ ਸਟੇਜ ਹੈ। ਸਿੱਖਾਂ ਨੂੰ ਇੱਕ ਹੋਣਾ ਚਾਹੀਦਾ ਹੈ। ਜਿੰਨਾ ਚਿਰ ਸਿੱਖ ਇਕੱਠੇ ਨਹੀਂ ਹੁੰਦੇ, ਓਨਾ ਚਿਰ ਛਿੱਤਰ ਖਾਣਗੇ। ਕੁਛ ਬੀਜੇਪੀ ਦੇ ਬੰਦੇ, ਆਰਐਸਐਸ ਦੇ ਬੰਦੇ ਆਪਾਂ ਨੂੰ ਇੱਕ ਨਹੀਂ ਹੋਣ ਦਿੰਦੇ। ਆਪਾਂ ਨੂੰ ਆਪਣਾ ਦੁਸ਼ਮਣ ਪਛਾਣਨ ਦੀ ਲੋੜ ਹੈ, ਮੂਲ ਪਛਾਣਨ ਦੀ ਲੋੜ ਹੈ। ਸਿੱਖੀ ਦੇ ਲੜ ਲੱਗੋ। ਤੁਸੀਂ ਤਾਂ ਖਰੇ ਤਾਂ ਸਾਡੇ ਏਰੀਏ ਦੀ ਹੈ, ਇੱਥੇ ਸਾਰੇ ਹੈ ਸਾਡੇ ਦਾ ਡੇਰਾ ਵਾ, ਪਰ ਇੱਧਰ ਵੀ ਈਸਾਈ ਬਹੁਤ ਆ ਬਾਈ, ਈਸਾਈ ਲਾਣਾ। ਸੋ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਕਰੇਗਾ। ਬੋਲੇ ਸੋ ਨਿਹਾਲ।